ਇਹ ਪਾਣੀ ਆ ਦੇ ਤੇ ਥੋੜੀ ਕੈਮਰੇ ਦੀ ਸੈਟਿੰਗ ਹਿਲ ਗਈ, ਸੌਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਚੱਲੇ ਹਾਂ ਰਾਈਡਿੰਗ ਗੇਅਰ ਲੈਣ, ਥੋੜੇ ਦੇਖਦੇ ਹਾਂ ਅੱਜ। ਮਤਲਬ ਮੇਰਾ ਮਨ ਹੈ ਕਿ ਮੈਂ ਥੋੜਾ ਨਾ, ਵੈਸੇ ਮੈਂ ਗਲਵਜ਼ ਲੈਣੇ ਸੀ ਤੇ ਗਲਵਜ਼ ਜੇ ਤਾਂ ਸਾਨੂੰ ਵਧੀਆ ਰੇਂਜ ਮਾ ਮਿਲ ਗਏ, ਕਿਉਂਕਿ ਮੈਂ ਹਾਲੇ ਦੇਖ ਰਿਹਾ ਕਿ ਆਨਲਾਈਨ ਵੈਸੇ ਮੰਗਾਏ ਹੋਏ ਆ, ਇੱਕ ਵਾਰ ਆਫਲਾਈਨ ਮੇਰਾ ਦੋਸਤ ਕਹਿੰਦਾ ਵੀ ਆ ਜਾ, ਕਿ ਵੀ ਆ ਜਾ ਆਫਲਾਈਨ ਵੀ ਇੱਕ ਵਾਰ ਆਪਾਂ ਦੇਖ ਲੈਂਦੇ, ਦੁਕਾਨ ਉਹਦੇ ਘਰ ਕੋਲ ਹੀ ਹੈ। ਤੇ ਇੱਕ ਵਾਰ ਮੈਂ ਟਰਾਈ ਕਰੂੰਗਾ ਵੀ ਆਫਲਾਈਨ ਜਾ ਕੇ ਦੇਖਾਂ। ਕਹਿੰਦੇ ਆਫਲਾਈਨ ਔਰ ਆਨਲਾਈਨ ਦੇ ਰੇਟਾਂ ਬਹੁਤ ਫਰਕ ਹੁੰਦਾ ਹੈ ਨਾ, ਤਾਂ ਕਰਕੇ ਮੈਂ ਸੋਚ ਰਿਹਾ ਇੱਕ ਵਾਰ ਜਾ ਕੇ ਦੇਖ ਆਉਂਦੇ ਹਾਂ। ਜੇ ਤਾਂ ਸਹੀ ਪ੍ਰਾਈਸ ਨੂੰ ਮਿਲ ਗਏ ਫਿਰ ਤਾਂ ਕਿਆ ਹੀ ਚਾਹੀਦਾ ਹੈ ਨਾ, ਨਹੀਂ ਤਾਂ ਫਿਰ ਤਾਂ ਆਨਲਾਈਨ ਆਈ ਰਹੇ ਆ ਸਾਡੇ ਕੋਲ, ਆਪਾਂ ਉਹ ਵੀ ਦੇਖ ਲੂੰਗੇ। ਬਸ ਮੈਂ ਉਹੀ ਚੈੱਕ ਕਰ ਰਿਹਾ ਕਿ ਜੇ ਮਿਲ ਜਾਣ ਤਾਂ ਵਧੀਆ, ਨਹੀਂ ਤਾਂ ਦੇਖਦੇ ਹਾਂ ਹੋਰ ਕਿਆ ਹੀ। ਬਾਕੀ ਮੇਰੇ ਇੱਕ ਬੁਲਟ ਦੇ ਸਾਈਡ ਮਿਰਰ ਵੀ ਆ ਰਹੇ ਆ, ਸਾਈਡ ਮਿਰਰ ਜੇ ਆ ਗਏ ਫਿਰ ਮੈਂ ਤੁਹਾਨੂੰ ਉਹਦੀ ਵੀਡੀਓ ਦਿਖਾਊਂਗਾ। ਨੈਕਸਟ ਵੀਡੀਓ ਮੈਂ ਉਹ ਸਾਈਡ ਮਿਰਰ ਦੀ ਪਾਣੀ ਵੈਸੇ ਤਾਂ, ਤੇ ਉਹ ਵੀ ਆ ਜਾਣੇ ਮੇਰੇ, ਉਹ ਸ਼ਾਇਦ ਕੱਲ੍ਹ ਪਰਸੋਂ ਆ ਜਾਣ। ਉਹ ਜਦ ਵੀ ਆਣ ਮੈਂ ਤੁਹਾਡੀ ਉਹ ਵੀਡੀਓ ਮੈਂ ਨਾਲ ਦੀ ਨਾਲ ਪਾ ਦੂੰਗਾ ਹਨਾ, ਇੱਕ ਵਾਰ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਊਂਗਾ ਇਹਦੀ ਪੂਰੀ ਲੁੱਕ। ਤੇ ਇੱਕ ਮਡਗਾਰਡ ਦਾ ਥੋੜਾ ਚੱਕਰ ਪੈ ਰਿਹਾ ਵੀ ਮਡਗਾਰਡ ਕਿਵੇਂ ਲਵਾਈਏ ਹਨਾ, ਕਿਹੜਾ ਲਵਾਈਏ ਤੇ ਕਿਹੜਾ ਮਤਲਬ ਨਾ ਲਵਾਈਏ, ਉਹ ਚੀਜ਼ ਦਾ ਥੋੜਾ ਇਸ਼ੂ ਪੈ ਰਿਹਾ। ਤੇ ਇੱਕ ਵਾਰ ਜੇ ਇਸ਼ੂ ਵਾਲਾ ਸੈੱਟ ਹੋ ਗਿਆ ਕੰਮ ਫਿਰ ਤਾਂ ਲੋਟ ਹੈ, ਫਿਰ ਆਪਾਂ ਥੋੜਾ ਬਹੁਤ ਟਰਾਈ ਕਰ ਸਕਦੇ ਹਾਂ ਤੇ ਦੇਖਦੇ ਹਾਂ ਕਿਵੇਂ ਬਣਦਾ। ਇੱਕ ਯਾਰ ਟ੍ਰੈਫਿਕ ਦੇਖੋ ਰੇ, ਇਹ ਟ੍ਰੈਫਿਕ ਕਦੇ ਨਹੀਂ ਘਟਦਾ, ਤੁਹਾਨੂੰ ਪਤਾ ਇਹ ਟ੍ਰੈਫਿਕ ਕਦੇ ਵੀ ਨਹੀਂ ਘਟ ਸਕਦਾ। ਜਿੰਨਾ ਉਰੇ ਟ੍ਰੈਫਿਕ ਹੁੰਦਾ ਨਾ, ਉਰੇ ਤੁਸੀਂ ਕਿਤੇ ਵੀ ਜਾ ਸਕਦੇ ਹੋ, ਟ੍ਰੈਫਿਕ ਬਹੁਤ ਉਰੇ। ਉਰੇ ਤੇ ਚੱਲਦੇ ਹਾਂ, ਇਹ ਰਸਤਾ ਥੋੜਾ ਖਰਾਬ ਹੈ ਬਟ ਐਵੇਂ ਕਿ ਉਹ ਟ੍ਰੈਫਿਕ ਨਾਲ ਤਾਂ ਛੇਤੀ ਪਹੁੰਚ ਜੂਗੇ ਅਸੀਂ ਹਨਾ। ਤੇ ਦੇਖਦੇ ਹਾਂ, ਟ੍ਰੈਫਿਕ ਹੀ ਬਹੁਤ ਲੱਗਦਾ ਅੱਜ ਕੱਲ੍ਹ। ਖੈੜ ਦਾ ਟ੍ਰੈਫਿਕ ਇਹੋ ਜਿਹਾ ਕਿ ਮਤਲਬ ਦਿੱਲੀਓ ਬਣੀ ਫਿਰਦਾ। ਪਹਿਲਾਂ ਟ੍ਰੈਫਿਕ ਹੁੰਦਾ ਨਹੀਂ ਤਾਂ, ਬਟ ਹੁਣ ਬਹੁਤ ਜ਼ਿਆਦਾ ਟ੍ਰੈਫਿਕ ਹੋ ਗਿਆ। ਪਤਾ ਨਹੀਂ ਕਦ ਟ੍ਰੈਫਿਕ ਸੈੱਟ ਹੋ ਗਿਆ ਯਾਰ। ਆਹ ਦੇਖੋ, ਉਰੇ ਅਸੀਂ ਗੋਲਗੱਪੇ ਬਹੁਤ ਖਾਧੇ ਆ ਯਾਰ, ਗੋਲਗੱਪੇ, ਨਿਊ ਦੇ ਮਨਚੂਰੀਅਨ, ਉਰੇ ਬਹੁਤ ਘੈਂਟ ਚੀਜ਼ਾਂ ਖਾਈਆਂ ਸੀ। ਬਟ ਹੁਣ ਥੋੜ੍ਹਾ ਬਾਹਰ ਹੀ ਰਹਿੰਦੇ, ਬਿਜ਼ੀ ਰਹਿੰਦੇ, ਇਸ ਕਰਕੇ ਜਾ ਨਹੀਂ ਹੁੰਦਾ, ਨਹੀਂ ਤਾਂ ਆਪਾਂ ਉਰੀ ਖਾਂਦੇ ਚੀਜ਼ਾਂ।
ਕੋਈ ਨਹੀਂ, ਦੇਖਦੇ ਹਾਂ, ਥੋੜ੍ਹਾ ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ ਯਾਰ, ਉਹੀ ਰੋਡ ਚੱਲਦੇ। ਦੇਖੋ ਸੜਕਾਂ, ਦੇਖੋ ਸੜਕਾਂ। ਉਹ ਆਪਾਂ ਨੂੰ 5 ਮਿੰਟ ਲੱਗਣੇ ਆ ਤੇ ਯਾਰ ਦੋਸਤ ਆ ਰਿਹਾ ਆਪਣਾ ਤੇ ਮਾਰਦੇ ਗੇੜੀਆਂ ਥੋੜ੍ਹੇ। ਉੱਥੇ ਦਾ ਵਿਊ ਬਹੁਤ ਸੋਹਣਾ ਆਉਂਦਾ, ਮੈਂ ਤੁਹਾਨੂੰ ਦਿਖਾਊਂਗਾ। ਉੱਥੇ ਦਾ ਨਾ ਵਿਊ ਬਹੁਤ ਜ਼ਿਆਦਾ ਪਿਆਰਾ ਵਿਊ ਹੈ। ਉੱਥੇ ਤੁਸੀਂ ਵਿਊ ਦਿਖਾਊਂਗਾ ਨਾ ਤੁਹਾਨੂੰ, ਤੁਸੀਂ ਕਹੋਗੇ ਯਾਰ ਵਿਊ ਬਹੁਤ ਸੋਹਣਾ ਉੱਥੇ ਦਾ। ਉਰੇ ਤੁਹਾਨੂੰ ਜਦ ਮਰਜ਼ੀ ਆਇਓ, ਉਰੇ ਤੁਹਾਨੂੰ ਟ੍ਰੈਫਿਕ ਮਿਲਣਾ ਹੀ ਮਿਲਣਾ। ਮਾਰੇ ਕੇ ਸਹਾਰੇ ਮੇਰੀ ਹਰ ਹਰ। ਤੇ ਗਾਈਜ਼, ਅਸੀਂ ਹੋ ਸਕਦਾ ਸ਼ਾਇਦ ਅਗਲੇ ਮੰਥ ਦੇ ਆਸ-ਪਾਸ ਹੀ ਆਪਾਂ ਖਾਟੂ ਸ਼ਾਮ ਜਾਂ ਵਰਿੰਦਾਵਨ ਜਾਉਂਗੇ ਤੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਗੇ। ਤੇ ਤੁਸੀਂ ਸਾਡੇ ਨਾਲ ਹੀ ਐਂ ਸਬਸਕ੍ਰਾਈਬ ਕਰਕੇ ਰੱਖਿਓ। ਸਾਰੀ ਵੀਡੀਓ ਦਿਖਾਉਣ ਤੋਂ ਬਾਅਦ ਹੀ ਅਸੀਂ ਮਤਲਬ ਇੱਕ ਪਲਾਨ ਹੈ, ਜੇ ਰੱਬ ਨੇ ਸੁੱਖ ਰੱਖਿਆ ਤਾਂ ਜ਼ਰੂਰ ਜਾਉਂਗੇ, ਹੈ ਨਾ। ਤੇ ਬਾਕੀ ਦੇਖਦੇ ਹਾਂ, ਮੀਂਹ ਨਾ ਪਏ, ਕਿਉਂਕਿ ਮੀਂਹ ਕਰਕੇ ਥੋੜ੍ਹਾ ਕੰਮ ਨਾ ਹੋ ਰਿਹਾ ਖਰਾਬ। ਮੀਂਹ ਨਹੀਂ ਹਟ ਰਿਹਾ ਨਾ, ਮੀਂਹ ਕਰਕੇ ਥੋੜ੍ਹਾ ਕੰਮ ਖਰਾਬ ਹੋ ਰਿਹਾ। ਇਸ ਕਰਕੇ ਆਪਾਂ ਟਰਾਈ ਕਰਦੇ ਹਾਂ ਵੀ ਜੇ ਤਾਂ ਜਾ ਹੋਇਆ ਤਾਂ ਬਹੁਤ ਵਧੀਆ, ਨਹੀਂ ਤਾਂ ਦੇਖਦੇ ਹਾਂ ਫਿਰ। ਹਾਂ ਦੇਖੀ, ਉਰੇ ਅਸੀਂ ਕੁਲਚੇ ਬਹੁਤ ਖਾਂਦੇ ਸੀ, ਤੁਹਾਨੂੰ ਦਿਖਾਉਂਦਾ। ਉਰੇ ਹਲੇ ਬੰਦ ਹੈ ਵੈਸੇ। ਉਰੇ ਇੰਨੇ ਟੇਸਟੀ ਕੁਲਚੇ ਨਾ, ਮਤਲਬ ਕੁਲਚੇ ਸੌਰੀ ਨਾਨ, ਛੋਲੇ ਨਾਨ ਬਹੁਤ ਜ਼ਿਆਦਾ ਟੇਸਟੀ ਹੈ। ਜਦ ਵੀ ਆਓ ਤੁਸੀਂ ਉਰੇ ਖਾ ਕੇ ਜ਼ਰੂਰ, ਤੁਹਾਨੂੰ ਬਹੁਤ ਵਧੀਆ ਲੱਗੂਗੇ। ਆਪਾਂ ਟਰਾਈ ਕਰੂੰਗੇ ਵੈਸੇ ਕਿ ਜੇ ਹੋ ਜਾਵੇ ਓਕੇ ਤਾਂ ਵਧੀਆ, ਨਹੀਂ ਤਾਂ ਆਪਾਂ ਨੂੰ ਫੇਰ ਦੇਖਣਾ ਪੈਣਾ ਕਿੱਧਰ ਨੂੰ ਜਾਈਏ ਕਿੱਧਰ ਨਹੀਂ। ਬਸ ਆਪਾਂ ਪਹੁੰਚ ਗਏ, ਹੁਣ ਦੇਖਦੇ ਹਾਂ ਥੋੜ੍ਹੀ ਉਹ ਵੀਡੀਓ ਬਣਾਉਂਗੇ, ਨਾਲੇ ਥੋੜ੍ਹਾ ਘੁੰਮੂਗੇ ਤੇ ਖਾ ਪੀ ਲੂੰਗਾ, ਥੋੜ੍ਹੀ ਪਾਰਟੀ ਪੂਰਟੀ ਕਰ ਲੂੰਗਾ। ਤੇ ਪਾਰਟੀ ਤਾਂ ਕਿਆ ਹੀ ਹੁੰਦੀ ਹੈ ਸਾਡੀ, ਮਤਲਬ ਆਪਾਂ ਨਾਰਮਲੀ ਖਾ ਪੀ ਲੈਂਦੇ, ਥੋੜ੍ਹਾ ਆਪਣਾ ਉਹਦੇ ਵਿੱਚ ਗੁਜ਼ਾਰਾ ਹੋ ਜਾਂਦਾ। ਅਰੇ ਯਾਰ, ਛਿੱਟੇ ਨਾ ਪੈਣ, ਤਾਂ ਕਰਕੇ ਮੈਂ ਸਲੋ ਚਲਾਉਣੀ ਪੈਣੀ, ਮਗਰਾਟ ਹੈ ਨਹੀਂ, ਤਾਂ ਕਰਕੇ ਥੋੜ੍ਹੀ ਸਲੋ ਚਲਾਉਣੀ ਪੈ ਰਹੀ ਹੈ ਮੈਨੂੰ, ਨਹੀਂ ਤਾਂ ਇੰਨਾ ਕੋਈ ਚੱਕਰ ਨਹੀਂ ਹੈ। ਆਹ ਦੇਖੋ ਸੜਕਾਂ ਪਤਾ ਨਹੀਂ ਕਦ ਸੈੱਟ ਹੋਣਗੀਆਂ, ਕੁਛ ਨਹੀਂ ਪਤਾ। ਸੜਕਾਂ ਮੈਂ ਇੰਨੇ ਇੰਨੇ ਟੋਏ ਆ, ਦੇਖੋ ਦੇਖਿਆ ਤੁਹਾਨੂੰ ਗੱਡੀ ਕਿਵੇਂ ਗਈ ਹੈ, ਹਨਾ? ਇਹ ਚੀਜ਼ ਹੈ, ਗੱਡੀ ਦਾ ਨਹੀਂ ਪਤਾ ਲੱਗਦਾ ਉਰੇ ਕਿਆ ਹੈ ਕਿਆ ਨਹੀਂ, ਮੋਟਰਸਾਈਕਲਾਂ ਦਾ ਕਿੱਥੇ ਉਹ ਕਰ ਲੂੰਗੇ। ਤੇ ਬਸ ਆ ਗਏ ਆਪਾਂ ਆਪਣੀ ਲੋਕੇਸ਼ਨ 'ਤੇ। ਤੇ ਜੀ ਮੁੰਡਾ ਖੜਾ ਪੈਟਰੋਲ ਪੰਪ 'ਤੇ, ਤੇ ਚਲੋ ਚੱਲਦੇ ਹਾਂ ਅਸੀਂ। ਤੁਸੀਂ ਮੌਸਮ ਦੇਖੋ ਜ਼ਰਾ, ਮੌਸਮ ਦਾ ਲੁਤਫ ਉਠਾਓ, ਹੈ ਘੈਂਟ ਫਿਰ ਮੌਸਮ। ਇਹ ਜਿਹੇ ਮੌਸਮ ਰਾਈਡ ਕਰਨ ਦਾ ਸਵਾਦ ਅਲੱਗ ਹੈ ਯਾਰ। ਧੁੱਪ ਅੱਜ ਬਹੁਤ ਟਾਈਮ ਬਾਅਦ ਨਿਕਲੀ ਹੈ, ਔਰ ਵਧੀਆ ਵੀ ਧੁੱਪ ਨਿਕਲਣੀ ਵੀ ਚਾਹੀਦੀ, ਕਿਉਂਕਿ ਜਿਹੇ ਜਿਹੇ ਮੌਸਮ ਚੱਲ ਰਹੇ ਹੈ ਨਾ, ਉਸ ਹਿਸਾਬ ਨਾਲ ਧੁੱਪ ਨਿਕਲਣੀ ਜ਼ਰੂਰੀ ਹੈ। ਕਿਉਂਕਿ ਤੁਸੀਂ ਮੰਨੋਗੇ ਨਹੀਂ, ਪਾਣੀ ਇੰਨਾ ਆ ਚੁੱਕਿਆ, ਇੰਨਾ ਆ ਚੁੱਕਿਆ ਕਿ ਉਹਨੂੰ ਠੀਕ ਹੋਣ ਨੂੰ ਹੀ ਬਹੁਤ ਟਾਈਮ ਲੱਗ ਜਾਊਗਾ। ਜਿੰਨਾ ਲੋਕਾਂ ਦੇ ਘਰਾਂ ਗਾਰਾ ਇਕੱਠਾ ਹੋਇਆ ਪਿਆ, ਸਭ ਕੁਛ ਹੋਇਆ ਪਿਆ, ਉਹਨੂੰ ਬਹੁਤ ਟਾਈਮ ਲੱਗ ਜਾਊਗਾ। ਤੇ ਧੁੱਪ ਨਾਲ ਥੋੜ੍ਹਾ ਬਹੁਤ ਲੋਕਾਂ ਨੂੰ ਰਾਹਤ ਮਿਲ ਜੂਗੀ ਕਿ ਹਾਂ ਵੀ ਚਲੋ ਥੋੜ੍ਹਾ ਬਹੁਤ ਲੋਕਾਂ ਨੂੰ ਸਾਫ਼ ਸਫਾਈ ਕਰਨ ਦਾ ਮੌਕਾ ਮਿਲ ਜੂਗਾ। ਬਟ ਹੁਣ ਪਵੇ ਨਾ, ਕਿਉਂਕਿ ਜੇ ਹੁਣ ਪੈ ਗਿਆ ਫਿਰ ਕੰਮ ਖਰਾਬ ਹੈ। ਹਾਂਜੀ, ਕੀ ਹਾਲ ਚਾਲ ਯਾਰ? ਉਹੀ ਤਾਂ ਹੈ, ਤਾਂ ਹੀ ਤਾਂ ਮੈਂ ਆਉਣ ਤੋਂ ਥੋੜ੍ਹਾ ਡਰਦਾ ਯਾਰ। ਮੈਂ ਹਲੇ ਸਾਫ਼ ਕਰੇ ਇਹ, ਉੱਥੇ ਖੜ੍ਹ ਕੇ ਕਰੇ ਦੇ। ਹੋਰ ਦੱਸ, ਚੱਲੀਏ ਸਿੱਧੇ ਹੀ ਅੱਗੇ ਰੋਕ ਲੂੰਗੇ ਮਾੜਾ ਜਿਹਾ। ਤੇ ਹੁਣ ਦੇਖਦੇ ਆਪਾਂ, ਬਸ ਆ ਗਏ ਉਰੇ। ਯਾਰ ਕਿੰਨਾ ਵਧੀਆ ਵਿਊ, ਤੁਸੀਂ ਆ ਦੇਖੋ ਵਿਊ ਕਿੰਨਾ ਵਧੀਆ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਸਿਰਫ ਪਿੰਡਾਂ ਮਿਲਣਾ, ਇਹ ਵਿਊ ਤੁਹਾਨੂੰ ਹੋਰ ਕਿਤੇ ਨਹੀਂ ਮਿਲ ਸਕਦਾ। ਵਿਊ ਦੇਖੋ ਤੁਸੀਂ, ਆਹ ਦੇਖੋ।
ਮੈਂ ਕਿਹਾ ਆਵਾਜ਼ ਕਿੱਥੋਂ ਆ ਰਹੀ ਹੈ? ਮੈਨੂੰ ਲੱਗਿਆ, ਮੈਂ ਕਿਹਾ ਕਲੱਚ ਦੀ ਹੁੰਦੀ, ਜੋ ਕਲੱਚ ਦੀ ਆਉਂਦੀ ਹੈ ਨਾ। ਆਹ ਦੇਖੋ ਕਿੰਨਾ ਪਿਆਰਾ ਵਿਊ ਆ ਰਿਹਾ ਹਨਾ, ਤੇ ਮੌਸਮ ਵਧੀਆ ਹੋਇਆ ਵਾ ਪੂਰਾ। ਤੇ ਅੱਗੇ ਚੱਲ ਅੱਜ ਵਲੌਗ ਬਣਾ ਲੈਂਦੇ ਥੋੜਾ ਜਿਹਾ ਘੁੰਮ ਤੇ ਚੱਲੀ ਜੀ। ਹੁਣ ਅਸੀਂ ਚੱਲਦੇ ਪੁਲ ਪਾ, ਤੁਹਾਨੂੰ ਇੱਕ ਜਗ੍ਹਾ ਦਿਖਾਉਂਦੇ ਆ। ਉਹ ਜਗ੍ਹਾ ਦੇਖੋ ਤੁਸੀਂ ਕਿਆ ਖਤਰਨਾਕ ਹੈ, ਮਤਲਬ ਥੋੜੀ ਡਰਾਵਣੀ ਜਗ੍ਹਾ ਵੀ ਹੈ। ਤੇ ਤੁਹਾਨੂੰ ਦਿਖਾਉਂਦੇ ਕਿਵੇਂ ਦਾ ਪਲੇਸ ਆ। ਹੁਣ ਤੁਹਾਨੂੰ ਇੱਕ ਲੋਕੇਸ਼ਨ ਦਿਖਾਉਂਦਾ। ਆਹ ਦੇਖ ਲਓ ਜੀ ਕਿਆ ਹਾਲ ਸੜਕ ਦਾ ਹਨਾ, ਤੇ ਇਹ ਸੜਕ ਹੀ ਟੁੱਟ ਗਈ ਸਾਰੀ। ਤੇ ਵਾਹਿਗੁਰੂ ਮਿਹਰ ਕਰੇ। ਦੇਖੋ ਮੀਂਹ ਦਾ ਦੇਖੋ ਕਿੰਨਾ ਪਾਣੀ ਆ ਰਿਹਾ, ਰੁਕ ਹੀ ਨਹੀਂ ਰਿਹਾ, ਸਾਰੀ ਸੜਕ ਟੁੱਟ ਗਈ, ਸਾਰੇ ਪੇੜ ਟੁੱਟ ਗਏ ਹਨਾ। ਤੇ ਕਿਆ ਹਾਲ ਹੈ। ਆਹ ਦੇਖੋ ਜੀ, ਆਹ ਪਾਣੀ ਦਾ ਬਹਾਵ ਦੇਖੋ ਜੀ ਕਿੰਨੀ ਤੇਜ਼ ਆ ਪਾਣੀ। ਪਹਿਲਾਂ ਉਰੇ ਪਾਣੀ ਨਹੀਂ ਹੁੰਦਾ ਤਾਂ ਪੁਲ ਦਾ ਦੇਖੋ, ਪੁਲ ਵੀ ਤੋੜਤਾ ਜਿਹੜਾ ਉਰੇ ਪੁਲ ਤਾਂ ਇਹ ਸਾਰਾ ਟੁੱਟ ਗਿਆ। ਦੇਖ ਲਓ ਕਿਆ ਹਾਲ ਹੋਇਆ ਪਿਆ। ਤੇ ਆਹ ਦੇਖੋ,
ਦੇਖੋ ਸਾਡੇ ਪਿੰਡਾਂ ਦਾ ਇਹ ਮੇਨ ਲਿੰਕ ਰੋਡ ਹੈ ਪਿੰਡ ਦਾ,
ਆਹ ਸੜਕ ਹੀ ਤੇ ਟੁੱਟ ਗਈ, ਦੇਖ ਲਓ ਸੜਕ ਹੀ ਟੁੱਟ ਗਈ ਹੈ ਸਾਰੀ
ਮੇਨ ਪਿੰਡ ਦਾ ਲਿੰਕ ਰੋਡ ਹੈ ਇਹ।
ਬਈ, ਖਤਰਨਾਕ ਹੈ। ਆਹ ਦੇਖੋ ਕਿਆ ਹਾਲ ਹੋਇਆ ਪਿਆ ਸੜਕਾਂ ਦਾ, ਇਹ ਤਾਂ ਹੁਣ ਜੰਗਲ ਹੀ ਲੱਗ ਰਿਹਾ। ਇਹ ਦੇਖ ਲਓ ਜੀ ਮੀਂਹ ਦੇ ਕਾਰਨ ਜਿੰਨਾ ਵੀ ਹੁਣ ਤਬਾਹੀ ਆ। ਦੇਖੋ ਆ ਮੀਂਹ ਦਾ ਸਾਰਾ ਪਾਣੀ ਦੇਖੋ ਕਿੱਥੇ ਤੇ ਕਿੱਥੇ ਆ ਰਿਹਾ ਨਾ। ਚਲੋ ਰੱਬ ਸੁੱਖ ਰੱਖੇ ਜੀ, ਮੀਂਹ ਖਤਮ ਹੋਏ ਫਿਰ ਦੇਖਦੇ ਆਪਾਂ। ਤੇ ਵਾਹਿਗੁਰੂ ਮਿਹਰ ਕਰੇ ਦੇਖੋ ਹਨਾ, ਤੇ ਕਿਆ ਹਾਲ ਹੈ। ਚਲੋ ਹੁਣ ਅਸੀਂ ਚੱਲਦੇ ਹਾਂ ਜੀ, ਤੁਹਾਨੂੰ ਆਹ ਦਿਖਾਣਾ ਇਹ ਤੇ ਜਿਹੜੀ ਚੀਜ਼ ਲੈਣਗੇ ਤਾਂ ਲੈ ਤਾਂ ਹੋਈ ਨਹੀਂ ਵੈਸੇ ਤੇ, ਬਟ ਥੋੜ੍ਹਾ ਬਹੁਤ ਆਪਾਂ ਘੁੰਮਣ ਗਏ ਤੇ ਆਪਾਂ ਮਤਲਬ ਕੰਮ ਹੋਇਆ ਨਹੀਂ ਆਪਣਾ ਪ੍ਰੋਪਰਲੀ। ਤੇ ਦੇਖਦੇ ਹੁਣ ਆਪਾਂ ਕੱਲ੍ਹ ਦੇਖਦੇ, ਕੱਲ੍ਹ ਟਰਾਈ ਕਰਕੇ ਆਉਂਦੇ ਆਪਾਂ, ਜੇ ਕੱਲ੍ਹ ਲੱਗਿਆ ਸਾਨੂੰ। ਆਪਾਂ ਇੱਕ ਵਾਰ ਕੱਲ੍ਹ ਟਰਾਈ ਕਰੂੰਗੇ, ਜੇ ਤਾਂ ਆਪਣੇ ਤੇ ਕੱਲ੍ਹ ਜਾ ਹੋ ਗਿਆ ਫਿਰ ਤਾਂ ਮਤਲਬ ਵਧੀਆ ਆਪਾਂ ਕੱਲ੍ਹ ਲਿਆਉਂਗੇ ਨਾ, ਨਹੀਂ ਤਾਂ ਆਪਾਂ ਪਰਸੋਂ ਦੇਖਦੇ ਹਾਂ। ਬਾਕੀ ਆਨਲਾਈਨ ਅਸੀਂ ਮੰਗਵਾਇਆ ਹੋਇਆ, ਜੇ ਆਨਲਾਈਨ ਲੱਗੇ ਫਿਰ ਮੈਂ ਆਨਲਾਈਨ ਦੇ ਰਿਵਿਊ ਦੇ ਦੂੰਗਾ, ਨਹੀਂ ਤਾਂ ਆਪਾਂ ਵੇਟ ਕਰ ਲੂੰਗੇ ਨਾ। ਬਾਕੀ ਅਸੀਂ ਤੁਹਾਨੂੰ ਮਿਲਦੇ ਨੈਕਸਟ ਵਲੌਗ 'ਚ, ਠੀਕ ਹੈ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਟੇਕ ਕੇਅਰ ਤੇ ਗੁੱਡ ਨਾਈਟ। ਮਿਲਦੇ ਅਸੀਂ ਤੁਹਾਨੂੰ ਨੈਕਸਟ ਵਲੌਗ 'ਚ।